ਕਾਰਪੋਰੇਟ ਘਰਾਣੇ ਦੀਂਹਦੇ ਨੇ। ਅਸੀਂ ਦੁਕਾਨਦਾਰਾਂ ਨਾਲ ਤੇ ਲਿਆ ਰਹੇ, ਐਵੇਂ ਜੇ ਕੋਈ ਮਜ਼ਦੂਰਾਂ ਨੂੰ ਨਹੀਂ ਵਿਹਲੇ ਕਰ ਰਹੇ ਕੰਮ ਤੋਂ, ਕਿਸਾਨਾਂ ਨੂੰ ਜ਼ਮੀਨਾਂ ਤੋਂ, ਛੋਟੇ ਜਿਹੜੇ ਦੁਕਾਨਦਾਰ ਨੇ 2 ਕਰੋੜ ਦੇ ਕਰੀਬ, ਉਹ ਵੀ ਪਿਛਲੇ ਸਮੇਂ ਦੇ ਵਿੱਚ ਜਿਹੜੇ ਆਨਲਾਈਨ ਤੇ ਆਹ ਕਾਰੋਬਾਰ ਮਾਲ ਖੁੱਲ੍ਹ ਗਏ, ਉਹਨਾਂ ਨੇ ਖਤਮ ਕਰਤੇ। ਇਸ ਲਈ ਅੱਜ ਮੋਦੀ ਸਰਕਾਰ ਦੇ ਖਿਲਾਫ ਇੱਕ ਰਾਜਨੀਤਿਕ ਹੜਤਾਲ ਆ, ਇੱਕ ਰਾਜਨੀਤਿਕ ਏਜੰਡੇ ਉੱਭਰਨਾ ਚਾਹੀਦਾ ਵੀ ਜਿਸ ਕਿਸਮ ਲੋਕਾਂ ਦੀਆਂ ਵੋਟਾਂ ਲੈ ਕੇ ਸਿਰਫ ਕਾਰਪੋਰੇਟ ਘਰਾਣਿਆਂ ਬਾਰੇ ਸੋਚੂਗਾ, ਇਹ ਸਰਕਾਰ ਨਹੀਂ ਚੱਲੂਗੀ। ਤੇ ਪਹਿਲੀ ਵਾਰ ਆ ਵੀ ਦੇਸ਼ ਦੇ ਮਜ਼ਦੂਰ, ਦੇਸ਼ ਦੇ ਕਿਸਾਨ, ਦੇਸ਼ ਦੇ ਮੁਲਾਜ਼ਮ, ਦੇਸ਼ ਦੇ ਛੋਟੇ ਦੁਕਾਨਦਾਰ, ਟਰਾਂਸਪੋਰਟਰ, ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਸਾਰਿਆਂ ਨੂੰ ਸ਼ਾਮਲ ਹੋਣਾ ਪੈਣਾ। ਸੋ ਕੱਲ੍ਹ ਜਿਹੜੀ ਇਹ ਅਸੀਂ ਮੀਟਿੰਗ ਕੀਤੀ ਸੀ, ਉਹ 'ਚ ਤੈਅ ਹੋਇਆ ਵੀ ਕਿਉਂਕਿ ਜਥੇਬੰਦੀਆਂ ਬਹੁਤ ਸਾਰੀਆਂ ਨੇ, ਜਿਹੜੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਉਹਦੇ ਲਈ ਵੀ ਇੱਕ ਜਥੇਬੰਦੀ ਨੂੰ 5 ਕੁ ਮਿੰਟ ਦਿੱਤੇ ਜਾਣ। ਇੱਕ ਦੋ ਬੁਲਾਰੇ ਨੇ ਜਿਹੜੇ ਥੋੜ੍ਹਾ ਜਿਹਾ ਡਿਟੇਲ 'ਚ ਅੱਜ ਦੀਆਂ ਹਾਲਤਾਂ ਬਾਰੇ ਜਾਣਕਾਰੀ ਦੇ ਦੇਣ, ਉਹਨਾਂ ਨੂੰ 10 ਕੁ ਮਿੰਟ ਹੋਣਗੇ ਤੇ ਬਾਕੀ ਨੂੰ 5 ਮਿੰਟ। 1 ਵਜੇ ਦੇ ਕਰੀਬ ਆਪਾਂ ਖਤਮ ਕਰਕੇ ਵੀ ਸ਼ਹਿਰ ਦੇ ਵਿੱਚ ਮਾਰਚ ਕੱਢਿਆ ਜਾਵੇ, ਤਾਂ ਕਿ ਸ਼ਹਿਰ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਵੀ ਪਤਾ ਲੱਗੇ ਵੀ ਭਾਈ ਇਹ ਹੜਤਾਲ, ਚਾਹੇ ਮੀਟਿੰਗਾਂ ਕਰਾ ਕੇ ਉਹਨਾਂ ਨੂੰ ਸਮਝਾਇਆ ਜਦੋਂ ਸੜਕ ਤੇ ਉਤਰਦੇ ਆ ਵੀ ਮਹਿੰਗਾਈ ਵਧੀ ਜਾਂਦੀ ਹੈ, ਬੇਰੁਜ਼ਗਾਰੀ ਵਧੀ ਜਾਂਦੀ ਹੈ, ਕਿਸੇ ਵੀ ਸਮੱਸਿਆ ਦਾ ਹੱਲ ਨਹੀਂ। ਇਹਨਾਂ ਦਾ ਕੰਮ ਆ ਸਿਰਫ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਲੜਾ ਦਿਓ। ਉਹਦੇ ਲਈ ਸਾਰਿਆਂ ਨੂੰ ਇੱਕ ਤਾਂ ਬੇਨਤੀ ਕਰਦੇ ਆ ਵੀ ਜਿਹੜੇ ਪ੍ਰਬੰਧ ਆਪਾਂ ਥੋੜ੍ਹੇ ਮੋਟੇ ਇੱਥੇ ਕੀਤੇ ਨੇ, ਪਾਣੀ ਦਾ ਵੀ, ਮੈਟਾਂ ਦਾ ਵੀ, ਮਾਈਕ ਦਾ ਵੀ, 300 ਰੁਪਈਆ ਇੱਕ ਜਥੇਬੰਦੀ ਨੂੰ ਆਪਾਂ ਰੱਖਿਆ। ਜਿਹੜੇ ਵੀ ਇੱਥੇ ਬੋਲਣਗੇ ਤਾਂ ਉਹਨਾਂ ਨੂੰ ਬੇਨਤੀ ਆ ਵੀ ਆਪਦਾ ਇੱਕ ਤਾਂ ਨਾਂ, ਜਥੇਬੰਦੀ ਦਾ ਨਾਂ ਤੇ ਬੁਲਾਰੇ ਦਾ ਨਾਂ ਲਿਖਾ ਦੇਣ। ਤੇ ਇੱਕ ਆ ਥੋੜ੍ਹਾ ਜਿਹਾ ਸਾਡੇ ਸਾਥੀਆਂ ਨੂੰ ਬੇਨਤੀ ਵੀ ਇੱਧਰ ਨੂੰ ਹੋ ਜਾਣ, ਔਰਤਾਂ ਇੱਥੇ ਬਹਿ ਜਾਣਗੀਆਂ ਇੱਕ ਪਾਸੇ ਸਾਰੀਆਂ, ਆਪਣੇ ਬੰਦੇ ਥੋੜ੍ਹਾ ਜਿਹਾ ਸਾਈਡ ਤੇ ਹੋ ਜਾਓ। ਤਾਂ ਉਹਦੇ ਲਈ ਜ਼ਰੂਰ ਇਹ ਗੱਲ ਦਾ ਖਿਆਲ ਰੱਖਿਓ ਵੀ ਟਾਈਮ ਦਾ, ਤਾਂ ਕਿ ਸਾਰੇ ਕੋਈ ਜਥੇਬੰਦੀ ਨਾਰਾਜ਼ ਨਾ ਹੋਵੇ। ਕਿਸੇ ਜਥੇਬੰਦੀ ਨੂੰ ਐ ਨਹੀਂ ਵੀ ਕੋਈ ਛੋਟੀ ਨਹੀਂ, ਕੋਈ ਵੱਡੀ ਨਹੀਂ, ਜਿਹੜੇ ਵੀ ਇਹ 'ਚ ਸ਼ਾਮਲ ਹੋਏ ਨੇ ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਮੇਂ ਦਾ ਧਿਆਨ ਰੱਖਦੇ ਹੋਏ 1 ਵਜੇ ਤੱਕ ਆਪਾਂ ਇੱਥੋਂ ਮੁਜ਼ਾਹਰਾ ਲੈ ਕੇ ਚੱਲਣਾ, ਉਸ ਸਮੇਂ ਦੇ ਵਿੱਚ ਵਿੱਚ ਆਪਾਂ ਇਹਨੂੰ ਸਮਾਪਤ ਕਰੀਏ ਤੇ ਪੂਰੇ ਸ਼ਹਿਰ ਦੇ ਵਿੱਚ ਇੱਕ ਮਾਰਚ ਆਪਣਾ ਜਿਹੜਾ ਜਾਵੇ, ਲੋਕਾਂ ਤੱਕ ਗੱਲ ਜਾਵੇ। ਉਹਦੇ ਨਾਲ ਬਾਕੀ ਡਿਟੇਲ ਦੇ ਵਿੱਚ ਸਾਡੇ ਜਿਹੜੇ ਸਾਥੀ ਉਹ ਵਿਚਾਰ ਪੇਸ਼ ਕਰਨਗੇ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਕੋਈ ਜਥੇਬੰਦੀ ਨਾਂ ਜ਼ਰੂਰ ਲਿਖਿਆ ਤਾਂ ਪਤਾ ਲੱਗ ਜੇ ਵੀ ਕਿਹੜੀ ਜਥੇਬੰਦੀ ਦਾ ਕੌਣ ਬੁਲਾਰਾ, ਫਿਰ ਉਹਨੂੰ ਟਾਈਮ ਸਿਰ ਉਸ ਹਿਸਾਬ ਨਾਲ ਅਸੀਂ ਬੁਲਾਈ ਚੱਲਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ।
ਹੜਤਾਲ ਦੇ ਵਿੱਚ ਜਿੱਥੇ ਤਮਾਮ ਵਰਗ, ਸਾਰੇ ਕਿਰਤੀ ਲੋਕ ਸ਼ਾਮਲ ਨੇ ਔਰ ਅੱਜ ਦੀ ਹੜਤਾਲ ਦੀ ਜਿਹੜੀ ਮਹੱਤਤਾ ਬਾਰੇ, ਇਹਦੀ ਜਾਣਕਾਰੀ ਬਾਰੇ ਕਾਮਰੇਡ ਰਾਣਾ ਜੀ ਨੇ ਤੁਹਾਡੇ ਨਾਲ ਜਿਹੜੀ ਸੰਖੇਪ ਦੇ ਵਿੱਚ ਗੱਲਬਾਤ ਕੀਤੀ ਗਈ ਹੈ। ਸੋ ਹੁਣ ਮੈਂ ਬੇਨਤੀ ਕਰਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਹਰਚਰਨ ਸਿੰਘ, ਉਹ 5 ਮਿੰਟਾਂ ਲਈ ਆਪਣੀ ਗੱਲਬਾਤ ਜਿਹੜੀ
ਧਰਨੇ ਵਿੱਚ ਸ਼ਾਮਲ ਮੇਰੀਆਂ ਭੈਣਾਂ, ਭਰਾਵੋ, ਸਾਰਿਆਂ ਨੂੰ ਸਲਾਮ। ਅੱਜ ਸਾਰਿਆਂ ਨੂੰ ਪਤਾ ਹੈ ਕਿ ਪੂਰਾ ਸੰਸਾਰ ਇੱਕ ਬਹੁਤ ਵੱਡੇ ਸੰਕਟ ਵਿੱਚੋਂ ਲੰਘ ਰਿਹਾ ਹੈ। ਇੱਕ ਪਾਸੇ ਅਮਰੀਕਾ ਦੀ ਵਪਾਰਕ ਗੁੰਡਾਗਰਦੀ ਚੱਲ ਰਹੀ ਹੈ, ਦੂਜੇ ਪਾਸੇ ਹਥਿਆਰਾਂ ਤੋਂ ਕਮਾਈ ਲਈ ਵੱਖ-ਵੱਖ ਦੇਸ਼ਾਂ ਦੇ ਵਿੱਚ ਲੜਾਈਆਂ ਦਾ ਮਾਹੌਲ ਹੈ। ਖਾਸ ਕਰਕੇ ਅਮਰੀਕਾ ਦੀ ਸ਼ਹਿ ਤੇ ਇਜ਼ਰਾਈਲ ਨੇ ਗਾਜ਼ਾ ਦਾ ਇੰਨਾ ਘਾਣ ਕੀਤਾ ਹੈ, ਉੱਥੇ ਬੱਚੇ ਨਹੀਂ ਬਖਸ਼ੇ, ਔਰਤਾਂ ਨਹੀਂ ਬਖਸ਼ੀਆਂ, ਤਬਾਹੀ ਕਰਤੀ, ਉਹਨਾਂ ਦੇ ਘਰ ਵੀ ਢਾਹ ਤੇ ਹਸਪਤਾਲ।
ਤਾਂ ਕਿ ਕੁਝ ਸਿੱਖਿਆ ਜਾਵੇ ਤੇ ਕੋਈ ਲੰਬੀ ਲੜਾਈ ਹੈ ਜਿਹੜੀ ਉਹ ਕਾਰਪੋਰੇਟ ਦੇ ਖਿਲਾਫ ਵਿੱਢੀ ਜਾਵੇ। ਅਸੀਂ ਵੱਖ-ਵੱਖ ਬੁਲਾਰਿਆਂ ਤੋਂ ਇਹੀ ਕੁਝ ਸਿੱਖਣ ਆਏ ਹਾਂ ਕਿ ਇਸ ਵੱਡੇ ਸਿਸਟਮ ਦੇ ਖਿਲਾਫ ਕਿਸ ਤਰ੍ਹਾਂ ਦੀ ਲੜਾਈ ਲੜ ਕੇ ਅਸੀਂ ਆਪਣੀਆਂ ਜ਼ਮੀਨਾਂ, ਆਪਣੇ ਰੁਜ਼ਗਾਰ, ਆਪਣੇ ਛੋਟੀਆਂ ਦੁਕਾਨਦਾਰੀਆਂ ਕਿਵੇਂ ਬਚਾ ਸਕਦੇ ਹਾਂ, ਕਿਉਂਕਿ ਲੰਮੇ ਸਮੇਂ ਤੋਂ, ਖਾਸ ਕਰਕੇ 1991 ਤੋਂ, ਕਿਤੇ ਅਸੀਂ ਇਹ ਨਾ ਸੋਚੀਏ ਕਿ ਸਿਰਫ ਮੋਦੀ ਸਰਕਾਰ ਹੀ ਇਹ ਨੀਤੀਆਂ ਲਾਗੂ ਕਰ ਰਹੀ ਹੈ। ਮੋਦੀ ਸਰਕਾਰ ਇਹ ਨੀਤੀਆਂ ਤੇਜ਼ੀ ਨਾਲ ਲਾਗੂ ਕਰ ਰਹੀ ਹੈ, ਇਹੀ ਫਰਕ ਹੈ। ਨੀਤੀਆਂ ਤਾਂ ਕਾਂਗਰਸ ਦੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇ। ਤਾਂ ਸਾਨੂੰ ਤਰ੍ਹਾਂ ਤਰ੍ਹਾਂ ਦੇ ਲੁਭਾਵਣੇ ਚਿਹਰੇ ਸਾਡੇ ਸਾਹਮਣੇ ਲਿਆਂਦੇ ਜਾਂਦੇ ਨੇ, ਨਵੀਆਂ ਨਵੀਆਂ ਗੱਲਾਂ ਕੀ ਵਿੱਚ ਇਹਨਾਂ ਨੇ ਇੱਕ ਭੁਲੇਖਾ ਖੜ੍ਹਾ ਕੀਤਾ ਕਿ ਅਸੀਂ ਆਮ ਆਦਮੀ ਕਲੀਨਿਕ ਪਿੰਡਾਂ ਦੇ ਵਿੱਚ ਖੋਲ੍ਹ ਦਿੱਤੇ ਹੈ। ਆਰਐਮਪੀ ਤੋਂ ਵਧੀਆ ਦਵਾਈ 20 ਤੋਂ 30 ਰੁਪਏ ਚ ਦੇ ਦਿੰਦੇ ਨੇ। ਇਹ ਉੱਥੇ ਲੱਖਾਂ ਰੁਪਏ ਖਰਚ ਕਰ ਰਹੇ ਨੇ। ਇੱਕ ਕਿਸੇ ਨੂੰ ਕੋਈ ਫਾਇਦਾ ਨਹੀਂ, ਨਾ ਉੱਥੇ ਐਕਸਰੇ ਹੈ, ਨਾ ਉੱਥੇ ਕੋਈ ਅਲਟਰਾਸਾਊਂਡ ਦੀ ਮਸ਼ੀਨ ਹੈ, ਕੁਝ ਵੀ ਨਹੀਂ। ਇੱਕ ਆਰਐਮਪੀ ਦੀ ਤਰ੍ਹਾਂ ਦੁਕਾਨ ਹੈ ਛੋਟੀ ਜਿਹੀ, ਜਿੱਥੇ ਫਸਟ ਏਡ ਦਿੱਤੀ ਜਾ ਸਕਦੀ ਹੈ। ਸਿਵਲ ਹਸਪਤਾਲ ਦੇ ਵਿੱਚ ਆਉਂਗੇ, ਅੱਖਾਂ ਦਾ ਡਾਕਟਰ ਹੈ ਨਹੀਂ। ਜੇ ਛੋਟਾ ਬੱਚਾ ਨੌਕਰੀ ਤੇ ਲੱਗਿਆ ਹੈ, ਤਾਂ ਉਹਨੂੰ ਬਰਨਾਲੇ ਜਾਣਾ ਪੈ ਰਿਹਾ ਹੈ ਅੱਖਾਂ ਦਾ ਚੈੱਕਅਪ ਕਰਾਉਣ ਲਈ। ਜਿਹੜਾ ਐਮਡੀ ਡਾਕਟਰ ਹੈ, ਕੋਈ ਵੀ ਐਮਰਜੈਂਸੀ, ਇੱਕ ਵੀ ਐਮਰਜੈਂਸੀ ਐਮਡੀ ਡਾਕਟਰ ਤੋਂ ਬਿਨਾਂ ਅਧੂਰੀ ਹੈ, ਉਹ ਪਾਸ ਹੋ ਹੀ ਨਹੀਂ ਸਕਦੀ। ਇਸ ਕਰਕੇ
ਦੇ ਨਾਲ ਦਿਓਗੇ ਤੁਸੀਂ। ਲੋਕ ਏਕਤਾ ਜਿੰਦਾਬਾਦ! ਲੋਕ ਵਿਰੋਧੀ ਮੋਦੀ ਸਰਕਾਰ ਹਾਏ ਹਾਏ! ਕਾਰਪੋਰੇਟਾਂ ਦਾ ਦੱਲਾ ਮੋਦੀ ਹਾਏ ਹਾਏ! ਲੋਕ ਏਕਤਾ ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ!
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਮਨਜੀਤ ਸਿੰਘ ਮੀਹਾਂ ਜੀ, ਆਓ ਜੀ।
ਪੂਰੇ ਗੈਰ ਸੰਗਠਿਤ ਮਜ਼ਦੂਰਾਂ, ਕਿਸਾਨਾਂ, ਦੁਕਾਨਦਾਰਾਂ ਤੇ ਹੋਰ ਜਿੰਨੇ ਵੀ ਲੁੱਟੇ ਪੁੱਟੇ ਲੋਕ ਨੇ, ਉਹਨਾਂ ਦੀ ਹਮਾਇਤ ਹਾਸਲ ਹੈ। ਕਿਉਂ? ਕਿਉਂਕਿ ਮੌਜੂਦਾ ਸਰਕਾਰ ਵੱਲੋਂ ਹਰ ਤਬਕੇ ਨੂੰ ਦਬਾਇਆ ਜਾ ਰਿਹਾ ਹੈ, ਲੁੱਟਿਆ ਜਾ ਰਿਹਾ ਹੈ। ਨਾਲ ਵਰਤਾਂਤ ਇਹ ਸਿਰਜਿਆ ਜਾ ਰਿਹਾ ਹੈ, ਕਦੇ ਲੋਕਾਂ ਨੂੰ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਵੰਡਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਹੈ, ਕਦੇ ਦਲਿਤਾਂ ਤੇ ਜੱਟਵਾਦ ਦਾ ਪਾੜਾ ਪਾਇਆ ਜਾ ਰਿਹਾ ਹੈ, ਕਦੇ ਧਰਮਾਂ ਤੇ ਪਾੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਹਨਾਂ ਸਾਰੀਆਂ ਨੂੰ ਸਿੱਧੇ ਸ਼ਬਦਾਂ 'ਚ ਆਪਾਂ ਜੇ ਕਹਿਣਾ ਹੋਵੇ ਕਿ ਜਿਹੜੇ ਪਰਿਵਾਰ ਦੇ ਪੰਜ ਜੀ ਨੇ, ਉਹ ਹਰ ਰੋਜ਼ 200 ਰੁਪਈਆ ਸਰਕਾਰ ਨੂੰ ਟੈਕਸ ਦਿੰਦਾ ਹੈ ਤੇ ਉਹਦੇ ਵਿੱਚੋਂ ਤੁਹਾਨੂੰ ਕਿਰਾਇਆ ਦੇਤਾ, ਮਾਫ ਕਰਤਾ, ਤੇ ਉਹਦੇ ਚੋਂ ਤੁਹਾਨੂੰ 5 ਕਿਲੋ ਆਟਾ ਦੇਤਾ, 2 ਕਿਲੋ ਦਾਲ ਦੇਤੀ ਤੇ ਬਾਕੀ ਦਾ ਸਾਰਾ ਕੁਛ।
ਕੋਟ ਵਾਲੇ ਨਾ ਠੰਡੇ ਜਿਹੇ ਬੈਠੇ ਆ। ਦੇਸਰਾਜ, ਮੈਂ ਹਾਜ਼ਰੀ ਪਾ ਦਈਏ।
ਬੁਲਾਰੇ ਆ ਸਾਡੇ ਮਨਜੀਤ ਸਿੰਘ ਮੀਆਂ, ਸੰਘਰਸ਼ੀ ਯੋਧੇ ਆ, ਉਹ ਆਉਣ ਜੀ। ਉਹਨਾਂ ਤੋਂ ਪਹਿਲਾਂ ਇੱਕ ਸੂਚਨਾ ਹੈਗੀ, ਕਿਉਂਕਿ ਮੈਂ ਨਾ ਹੀ ਬੋਲਣਾ, ਬਸ ਇੱਕ ਸੂਚਨਾ ਆਈ ਹੈ ਕਮੇਟੀ ਵੱਲੋਂ। ਪਿੰਡ ਤੇ 14/7 ਨੂੰ ਇਕੱਠ ਕਰਿਆ ਤੇ ਵੱਡਾ, ਉਹਨਾਂ ਨੇ ਬੇਨਤੀ ਕੀਤੀ ਹੈ ਸਾਰੇ ਲੜਨ ਵਾਲੇ ਲੋਕਾਂ ਨੂੰ ਵੀ ਵੱਡੀ ਪੱਧਰ ਤੇ ਜ਼ਮੀਨ ਹੈ ਜਿਹੜੀ ਉਹਨਾਂ ਨੇ ਰੋਕਣੀ ਹੈ, ਉਹ ਤੇ ਲੋਕ ਜਿਹੜੇ ਵਿਰੋਧ ਕਰਦੇ ਆ ਉਹਨਾਂ ਦੇ ਸਾਥ ਦੇਣ ਵਾਸਤੇ ਪ੍ਰੇਮ ਸਿੰਘ ਸੰਘਰਸ਼ ਕਮੇਟੀ ਬਣੀ ਹੈ, ਉੱਥੇ ਉਹਨਾਂ ਨੇ ਸੱਦਾ ਦਿੱਤਾ ਜੀ। ਉਸ ਇਲਾਕੇ ਦੇ ਲੋਕ ਤੇ ਜਿਹੜੇ ਲੜਨ ਵਾਲੇ ਜਥੇਬੰਦੀਆਂ ਦੇ ਆਗੂ ਵਰਕਰ ਹੈ।
ਪਿੰਡਾਂ ਦੇ ਵਿੱਚ ਗੇੜੇ ਦੇਊਗਾ ਵੀ ਆਹ ਲੁਟੇਰੇ ਬਾਹਲੇ ਵਧੀਆ, ਇਹਨਾਂ ਨੂੰ ਵੋਟ ਪਾ ਦਿਓ ਜਿਹੜਿਆਂ ਨੂੰ ਲੋੜ ਹੈ। ਸਮਝ ਨਹੀਂ ਸਕੇ, ਕਿਉਂਕਿ ਜਿਹੜੀ ਮਾਨਸਿਕ ਗੁਲਾਮੀ ਹੈ।
ਦੇਸ਼ ਦੇ ਵਿੱਚ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਲਗਾਤਾਰ ਲੋਕ ਵਿਰੋਧੀ ਕਾਨੂੰਨ ਬਣਾਏ ਜਾ ਰਹੇ ਨੇ ਅਤੇ ਲਾਗੂ ਕੀਤੇ ਜਾ ਰਹੇ ਆ। ਇਸ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਦੇਸ਼ ਦੀਆਂ ਟਰੇਡ ਯੂਨੀਅਨਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੀ ਹਮਾਇਤ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਸਾਰੇ ਹੀ ਅਦਾਰਿਆਂ ਵੱਲੋਂ, ਬੈਂਕਾਂ ਵੱਲੋਂ, ਰੇਲਵੇ ਵੱਲੋਂ ਅਤੇ ਹੋਰ ਤਮਾਮ ਅਦਾਰਿਆਂ ਵੱਲੋਂ ਇਸ ਹੜਤਾਲ ਨੂੰ ਸਫਲ ਬਣਾਉਣ ਲਈ ਅੱਜ ਸੜਕਾਂ 'ਤੇ ਉਤਰੇ ਨੇ। ਤਾਂ ਇਸ ਦੀ ਕੜੀ ਵੱਲੋਂ ਮਾਨਸਾ ਦੇ ਵਿੱਚ ਟਰੇਡ ਯੂਨੀਅਨ ਦੀ ਹਮਾਇਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ, ਸਾਰੇ ਹੀ ਮਾਨਸਾ ਜਥੇਬੰਦੀਆਂ ਨੇ ਸਮਰਥਨ ਦਿੱਤਾ ਅਤੇ ਅੱਜ ਅਸੀਂ ਮਾਨਸਾ ਮਾਲ ਗੋਦਾਮ ਦੇ ਵਿੱਚ ਇੱਕ ਵਿਸ਼ਾਲ ਜਨਤਕ ਰੈਲੀ ਕਰਕੇ ਅਤੇ ਮਾਨਸਾ ਦੇ ਵਿੱਚ ਰੋਸ ਮੁਜ਼ਾਹਰਾ ਕਰਕੇ ਮੰਗ ਉਠਾਈ ਹੈ ਵੀ ਜੋ ਕਿਰਤ ਕਾਨੂੰਨ ਦੇ ਵਿੱਚ ਕੀਤੀਆਂ ਸੋਧਾਂ ਸਰਕਾਰ ਵਾਪਸ ਲਵੇ, ਕਾਲੇ ਕਾਨੂੰਨ ਵਾਪਸ ਲਵੇ, ਨਰੇਗਾ ਦੀ ਦਿਹਾੜੀ 800 ਰੁਪਈਆ, 200 ਦਿਨ ਕੰਮ ਹੋਵੇ, ਤਾਂ ਜੋ ਛੋਟਾ ਕਿਸਾਨ ਹੈ ਜੋ ਲਗਾਤਾਰ ਪਚੀੜਿਆ ਜਾ ਰਿਹਾ, ਮਾਰਿਆ ਜਾ ਰਿਹਾ, ਉਸ ਦੀ ਫਸਲ ਵੀ ਨਰੇਗਾ ਦੇ ਤਹਿਤ ਲਿਆਂਦੀ ਜਾਵੇ, ਨਰੇਗਾ ਦਾ ਬਜਟ ਵਧਾਇਆ ਜਾਵੇ ਅਤੇ ਜੋ ਕੱਚੇ ਕਾਮੇ ਜੋ ਲਗਾਤਾਰ ਕੋਈ 10 ਸਾਲਾਂ ਤੋਂ 15 ਸਾਲਾਂ ਤੋਂ ਕੰਮ ਕਰ ਰਿਹਾ, ਉਸ ਨੂੰ ਪੱਕੇ ਕੀਤੇ ਜਾਣ ਅਤੇ ਹੋਰ ਤਮਾਮ ਮੰਗਾਂ ਨੂੰ ਲੈ ਕੇ ਅੱਜ ਅਸੀਂ ਮਾਨਸਾ ਦੇ ਵਿੱਚ ਇਹ ਜਨਤਕ ਤੌਰ ਦੇ ਉੱਤੇ ਇਕੱਠ ਕੀਤਾ, ਰੋਸ ਮਾਰਚ ਕੀਤਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਨਰੇਗਾ ਨੂੰ ਮਜ਼ਬੂਤ ਕਰਨ ਲਈ ਪਿੰਡਾਂ ਦੇ ਵਿੱਚ ਜਨਤਕ ਰੈਲੀਆਂ ਕਰਕੇ ਤਾਂ ਨਰੇਗਾ ਦਾ ਬਜਟ ਬਚਾਉਣ ਲਈ ਅਤੇ ਜੋ ਨਰੇਗਾ ਦੇ ਵਿੱਚ ਮੇਟ ਕੰਮ ਕਰ ਰਹੇ ਨੇ ਉਹਨਾਂ ਨੂੰ ਪੱਕਾ ਕਰਨ ਲਈ, ਉਹਨਾਂ ਦੀਆਂ ਤਨਖਾਹਾਂ ਦੀ ਮੰਗ ਨੂੰ ਲੈ ਕੇ ਅਤੇ ਜੋ ਨਰੇਗਾ ਦਾ ਪਿੰਡਾਂ ਦੇ ਵਿੱਚ ਬਜਟ ਵਧਾਉਣ ਲਈ ਅਤੇ ਹੋਰ ਮੰਗਾਂ ਨੂੰ ਲੈ ਕੇ ਇਹ ਜਨਤਕ ਰੈਲੀਆਂ ਕੀਤੀਆਂ ਜਾਣਗੀਆਂ, ਮਜ਼ਬੂਤ ਕੀਤਾ ਜਾਊ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਲਗਾਤਾਰ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਨੀਤੀਆਂ ਲਿਆ ਰਹੀ ਹੈ, ਲਾਗੂ ਕਰ ਰਹੀ ਹੈ, ਤਾਂ ਉਹਦਾ ਵੀ ਵਿਰੋਧ ਕੀਤਾ ਜਾਊਗਾ। ਸੋ ਇੰਨੀਆਂ ਗੱਲਾਂ ਦਾ ਸਾਰਿਆਂ ਦਾ ਧੰਨਵਾਦ ਤਾਂ ਜਿੱਤ ਲੜ ਰਹੇ ਲੋਕਾਂ ਦਾ।